ਮੈਡੀਕਲ ਦੀ ਪੜ੍ਹਾਈ ਕਰ ਰਹੀ ਇੱਕ M B B S ਡਾਕਟਰ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇੱਕ ਬੜੀ ਮੰਦਭਾਗੀ ਖਬਰ ਪੰਜਾਬ ਦੇ faridkot ਤੋਂ ਬਾਹਰ ਆ ਰਹੀ ਹੈ, ਜਿੱਥੇ ਇੱਕ M B B S ਡਾਕਟਰਨੀ, ਜਿਸ ਦਾ ਪੂਰਾ ਭਵਿੱਖ, ਪੂਰੀ ਜ਼ਿੰਦਗੀ ਉਸ ਦੇ ਅੱਗੇ ਸੀ, ਉਸ ਦਾ ਚੰਗਾ ਭਵਿੱਖ ਦਾ ਸੁਪਨਾ ਲੈ ਕੇ ਉਸਨੇ M B B S ਦੀ ਪੜ੍ਹਾਈ ਕਰਨੀ ਸ਼ੁਰੂ ਕੀਤੀ ਸੀ। ਪੜ੍ਹਾਈ ਪੂਰੀ ਕੀਤੀ ਅਤੇ ਇੱਕ ਇੱਕ ਹਸਪਤਾਲ ਵਿੱਚ ਇੰਟਰਨਸ਼ਿਪ ਕਰਨੀ ਵੀ ਸ਼ੁਰੂ ਕਰ ਦਿੱਤੀ। ਪਰ ਅਜਿਹਾ ਕੀ ਭਾਣਾ ਵਾਪਰਿਆ ਉਹਦੇ ਦਿਮਾਗ ਤੇ, ਅਜਿਹਾ ਕਿਹੜਾ ਬੋਝ ਇੱਕਦਮ ਪੈਦਾ ਹੋਇਆ ਕਿ ਉਸਨੇ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈ ਹੈ ਅਤੇ ਉਸ ਦੇ ਘਰ ਦੇ ਕਮਰੇ ਦੇ ਵਿੱਚ ਉਸ ਦੀ ਲਾਸ਼ ਲਟਕੀ ਹੋਈ ਮਿਲੀ ਹੈ। ਜੀ ਹਾਂ, ਮੰਦਭਾਗਾ ਜਿਹੜਾ ਇਹ ਭਾਣਾ ਵਾਪਰਿਆ faridkot ਵਿਖੇ ਵਾਪਰਿਆ, ਜਿੱਥੇ ਇੱਕ M B B S ਡਾਕਟਰ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਸ ਮਾਮਲੇ ਵਿੱਚ ਕੋਈ ਵੀ ਪਾਰਟਿਕੂਲਰ ਤੱਥ ਜਿਹੜੇ ਨੇ ਉਹ ਬਾਹਰ ਨਿਕਲ ਕੇ ਸਾਹਮਣੇ ਨਹੀਂ ਆਏ ਨੇ। ਤੱਥ ਜਿਵੇਂ ਕਿ ਕਿਹੜੇ ਕਾਰਨ ਰਹੇ ਹੋਣੇ ਨੇ, ਕਿਉਂਕਿ ਹਾਲੇ ਤੱਕ ਕੋਈ ਸੁਸਾਈਡ ਨੋਟ ਪੁਲਿਸ ਨੂੰ ਨਹੀਂ ਮਿਲਿਆ, ਕਿਸੇ ਤਰੀਕੇ ਦੀ ਮੈਂਟਲ ਸਟ੍ਰੈਸ ਤੋਂ ਕੁੜੀ ਗੁਜ਼ਰ ਰਹੀ ਸੀਗੀ, ਇਸ ਤਰੀਕੇ ਦੀ ਕੋਈ ਬਿਆਨਬਾਜ਼ੀ ਉਹਨਾਂ ਦੇ ਦੋਸਤਾਂ ਵੱਲੋਂ, ਰਿਸ਼ਤੇਦਾਰਾਂ ਵੱਲੋਂ, ਟੀਚਰਾਂ ਵੱਲੋਂ ਜਾਂ ਹਸਪੀਟਲ ਦੇ ਸਟਾਫ ਵੱਲੋਂ ਜਾਂ ਮਾਪਿਆਂ ਵੱਲੋਂ ਨਹੀਂ ਕੀਤੀ ਗਈ। ਇਹ ਜ਼ਰੂਰ ਦੱਸਿਆ ਜਾ ਰਿਹਾ ਕਿ ਕੁੜੀ M B B S ਤੋਂ ਬਾਅਦ ਐਮ ਡੀ ਦੀ ਤਿਆਰੀ ਕਰ ਰਹੀ ਸੀ, ਜਿਸ ਕਰਕੇ ਉਹਦੇ ਉੱਤੇ ਸ਼ਾਇਦ ਪੜ੍ਹਾਈ ਦਾ ਸਟ੍ਰੈਸ ਜ਼ਿਆਦਾ ਸੀ, ਪੜ੍ਹਾਈ ਦਾ ਸਟ੍ਰੈਸ ਸ਼ਾਇਦ ਦਬਾਅ ਕੁੜੀ ਨਹੀਂ ਸਹਾਰ ਸਕੀ ਪੜ੍ਹਾਈ ਦਾ, ਜਿਸ ਤੋਂ ਬਾਅਦ ਉਸਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਸ ਮਾਮਲੇ ਵਿੱਚ ਪੁਲਿਸ ਨੇ ਵੀ ਜਿਹੜੀ ਹੈ ਆਪਣੇ ਵੱਲੋਂ ਜਾਂਚ ਪੜਤਾਲ ਪੂਰੇ ਤਰੀਕੇ ਨਾਲ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਹਰ ਤਰੀਕੇ ਦਾ ਐਂਗਲ ਛਾਣਬੀਣ ਕੀਤੀ ਜਾ ਰਹੀ ਹੈ। ਬਾਕੀ ਮੈਂਟਲ ਸਟ੍ਰੈਸ ਸੀ, ਪੜ੍ਹਾਈ ਤੋਂ ਕੁੜੀ ਦਬਾਅ ਵਿੱਚ ਰਹਿੰਦੀ ਸੀ, ਪੜ੍ਹਾਈ ਦੇ ਦਬਾਅ ਕਾਰਨ ਜਾਂ ਫਿਰ ਘਰ ਦੇ ਪ੍ਰੈਸ਼ਰ ਪਾਉਂਦੇ ਸਨ, ਕਿਉਂਕਿ ਅਕਸਰ ਇਹ ਵੇਖਿਆ ਜਾਂਦਾ, ਮਤਲਬ ਇਹ ਚੀਜ਼ ਨੋਟਿਸ ਵਿੱਚ ਆਉਂਦੀ ਹੈ ਕਿ ਘਰਦਿਆਂ ਵੱਲੋਂ ਵੀ ਕਾਫੀ ਦਬਾਅ ਪਾਇਆ ਜਾਂਦਾ ਆਪਣੇ ਬੱਚਿਆਂ 'ਤੇ ਕਿ ਤੁਸੀਂ ਪੜ੍ਹਾਈ ਕਰੋ, ਪੜ੍ਹਾਈ ਕਰੋ, ਤੁਸੀਂ ਫਲਾਂ ਨੰਬਰ ਲੈਣੇ ਹੈ, ਵਾਧੂ ਨੰਬਰ ਲੈਣੇ ਹੈ, ਜਿਸ ਕਰਕੇ ਬੱਚੇ ਕਈ ਬੱਚੇ ਇੰਨਾ ਮੈਂਟਲ ਪ੍ਰੈਸ਼ਰ ਨਹੀਂ ਸਹਾਰ ਸਕਦੇ। ਕੋਟਾ ਦੀਆਂ ਕਈਆਂ ਖਬਰਾਂ, ਕਈ ਘਟਨਾਵਾਂ ਵਾਪਰਦੀਆਂ ਜਿੱਥੇ ਜਵਾਕ ਨਿੱਕੀ ਉਮਰੇ ਕੋਟਾ 'ਚ ਜਾ ਕੇ ਪੜ੍ਹਨਾ ਸ਼ੁਰੂ ਕਰ ਦਿੰਦੇ ਨੇ, ਪਰ ਬਾਅਦ 'ਚ ਜਦੋਂ ਦਬਾਅ ਨਹੀਂ ਸਹਾਰ ਸਕਦੇ ਤਾਂ ਉਹਨਾਂ ਨੂੰ ਉੱਥੇ ਸਿਰਫ ਤਾਂ ਬਾਹਰ ਜਿਹੜੀ ਚੀਜ਼ ਨਿਕਲ ਕੇ ਆਉਂਦੀ ਹੈ ਉਹ ਆਉਂਦੀ ਉਹਨਾਂ ਦੀ ਅਰਥੀ, ਕਿਉਂਕਿ ਫਾਹਾ ਲੈ ਲੈਂਦੇ ਨੇ ਜਵਾਕ, ਮੈਂਟਲ ਪ੍ਰੈਸ ਪ੍ਰੈਸ਼ਰ ਘਰਦਿਆਂ ਵੱਲੋਂ ਦਬਾਅ ਨਹੀਂ ਸਹਾਰ ਸਕਦੇ। ਹਾਲਾਂਕਿ ਇਸ ਮਾਮਲੇ ਵਿੱਚ ਕਿਸੇ ਤਰੀਕੇ ਦੇ ਕੋਈ ਬਿਆਨਬਾਜ਼ੀ ਸਾਹਮਣੇ ਨਹੀਂ ਆਈ ਹੈ ਕਿ ਕਿਹੜੇ ਕਾਰਨਾਂ ਕਰਕੇ ਕੁੜੀ ਨੇ ਛੱਡ ਆਪਣਾ ਜੀਵਨ ਲੀਲਾ ਸਮਾਪਤ ਕੀਤੀ ਹੈ। ਇੱਕ ਸਵਾਲ ਮੈਂ ਸਾਡੇ ਸਰੋਤਾ ਸਰੋਤਾਵਾਂ ਤੋਂ ਵੀ ਪੁੱਛਣਾ ਚਾਹਾਂਗਾ ਜਿਹੜੇ ਪੂਰੀ ਚੀਜ਼ ਸੁਣਦੇ ਪਏ ਨੇ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਅਜਿਹੀ ਕਿਹੜੀ ਗੱਲ ਰਹੀ ਹੋਣੀ ਹੈ ਕਿ ਕੀ ਵਾਕਈ ਮਾਪੇ ਆਪਣੇ ਜਵਾਕਾਂ 'ਤੇ ਦਬਾਅ ਪਾਉਂਦੇ ਨੇ ਕਿ ਜਾਂ ਫਿਰ ਜਵਾਕ ਹੀ ਅੱਜ ਕੱਲ੍ਹ ਦੇ ਇੰਨੇ ਕੋਮਲ ਨੇ, ਇੰਨੇ ਸੈਂਸਿਟਿਵ ਨੇ ਕਿ ਉਹ ਹਲਕਾ ਫੁਲਕਾ ਪ੍ਰੈਸ਼ਰ ਵੀ ਸਹਾਰ ਨਹੀਂ ਸਕਦੇ? ਤੁਸੀਂ ਇਸ ਪੂਰੇ ਮਾਮਲੇ ਵਿੱਚ ਕੀ ਸੋਚਦੇ ਹੋ? ਆਪਣੇ ਵਿਚਾਰ ਸਾਨੂੰ। ਮੈਡੀਕਲ ਦੀ ਪੜ੍ਹਾਈ ਕਰ ਰਹੀ ਇੱਕ M B B S ਡਾਕਟਰ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇੱਕ ਬੜੀ ਮੰਦਭਾਗੀ ਖਬਰ ਪੰਜਾਬ ਦੇ faridkot ਤੋਂ ਬਾਹਰ ਆ ਰਹੀ ਹੈ, ਜਿੱਥੇ ਇੱਕ M B B S ਡਾਕਟਰਨੀ, ਜਿਸ ਦਾ ਪੂਰਾ ਭਵਿੱਖ, ਪੂਰੀ ਜ਼ਿੰਦਗੀ ਉਸ ਦੇ ਅੱਗੇ ਸੀ, ਉਸ ਦਾ ਚੰਗਾ ਭਵਿੱਖ ਦਾ ਸੁਪਨਾ ਲੈ ਕੇ ਉਸਨੇ M B B S ਦੀ ਪੜ੍ਹਾਈ ਕਰਨੀ ਸ਼ੁਰੂ ਕੀਤੀ ਸੀ।
ਪੜ੍ਹਾਈ ਪੂਰੀ ਕੀਤੀ ਅਤੇ ਇੱਕ ਇੱਕ ਹਸਪਤਾਲ ਵਿੱਚ ਇੰਟਰਨਸ਼ਿਪ ਕਰਨੀ ਵੀ ਸ਼ੁਰੂ ਕਰ ਦਿੱਤੀ। ਪਰ ਅਜਿਹਾ ਕੀ ਭਾਣਾ ਵਾਪਰਿਆ ਉਹਦੇ ਦਿਮਾਗ ਤੇ, ਅਜਿਹਾ ਕਿਹੜਾ ਬੋਝ ਇੱਕਦਮ ਪੈਦਾ ਹੋਇਆ ਕਿ ਉਸਨੇ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈ ਹੈ ਅਤੇ ਉਸ ਦੇ ਘਰ ਦੇ ਕਮਰੇ ਦੇ ਵਿੱਚ ਉਸ ਦੀ ਲਾਸ਼ ਲਟਕੀ ਹੋਈ ਮਿਲੀ ਹੈ। ਜੀ ਹਾਂ, ਮੰਦਭਾਗਾ ਜਿਹੜਾ ਇਹ ਭਾਣਾ ਵਾਪਰਿਆ faridkot ਵਿਖੇ ਵਾਪਰਿਆ, ਜਿੱਥੇ ਇੱਕ M B B S ਡਾਕਟਰ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਸ ਮਾਮਲੇ ਵਿੱਚ ਕੋਈ ਵੀ ਪਾਰਟਿਕੂਲਰ ਤੱਥ ਜਿਹੜੇ ਨੇ ਉਹ ਬਾਹਰ ਨਿਕਲ ਕੇ ਸਾਹਮਣੇ ਨਹੀਂ ਆਏ ਨੇ। ਤੱਥ ਜਿਵੇਂ ਕਿ ਕਿਹੜੇ ਕਾਰਨ ਰਹੇ ਹੋਣੇ ਨੇ, ਕਿਉਂਕਿ ਹਾਲੇ ਤੱਕ ਕੋਈ ਸੁਸਾਈਡ ਨੋਟ ਪੁਲਿਸ ਨੂੰ ਨਹੀਂ ਮਿਲਿਆ, ਕਿਸੇ ਤਰੀਕੇ ਦੀ ਮੈਂਟਲ ਸਟ੍ਰੈਸ ਤੋਂ ਕੁੜੀ ਗੁਜ਼ਰ ਰਹੀ ਸੀਗੀ, ਇਸ ਤਰੀਕੇ ਦੀ ਕੋਈ ਬਿਆਨਬਾਜ਼ੀ ਉਹਨਾਂ ਦੇ ਦੋਸਤਾਂ ਵੱਲੋਂ, ਰਿਸ਼ਤੇਦਾਰਾਂ ਵੱਲੋਂ, ਟੀਚਰਾਂ ਵੱਲੋਂ ਜਾਂ ਹਸਪੀਟਲ ਦੇ ਸਟਾਫ ਵੱਲੋਂ ਜਾਂ ਮਾਪਿਆਂ ਵੱਲੋਂ ਨਹੀਂ ਕੀਤੀ ਗਈ। ਇਹ ਜ਼ਰੂਰ ਦੱਸਿਆ ਜਾ ਰਿਹਾ ਕਿ ਕੁੜੀ M B B S ਤੋਂ ਬਾਅਦ ਐਮ ਡੀ ਦੀ ਤਿਆਰੀ ਕਰ ਰਹੀ ਸੀ, ਜਿਸ ਕਰਕੇ ਉਹਦੇ ਉੱਤੇ ਸ਼ਾਇਦ ਪੜ੍ਹਾਈ ਦਾ ਸਟ੍ਰੈਸ ਜ਼ਿਆਦਾ ਸੀ, ਪੜ੍ਹਾਈ ਦਾ ਸਟ੍ਰੈਸ ਸ਼ਾਇਦ ਦਬਾਅ ਕੁੜੀ ਨਹੀਂ ਸਹਾਰ ਸਕੀ ਪੜ੍ਹਾਈ ਦਾ, ਜਿਸ ਤੋਂ ਬਾਅਦ ਉਸਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਇਸ ਮਾਮਲੇ ਵਿੱਚ ਪੁਲਿਸ ਨੇ ਵੀ ਜਿਹੜੀ ਹੈ ਆਪਣੇ ਵੱਲੋਂ ਜਾਂਚ ਪੜਤਾਲ ਪੂਰੇ ਤਰੀਕੇ ਨਾਲ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਹਰ ਤਰੀਕੇ ਦਾ ਐਂਗਲ ਛਾਣਬੀਣ ਕੀਤੀ ਜਾ ਰਹੀ ਹੈ। ਬਾਕੀ ਮੈਂਟਲ ਸਟ੍ਰੈਸ ਸੀ, ਪੜ੍ਹਾਈ ਤੋਂ ਕੁੜੀ ਦਬਾਅ ਵਿੱਚ ਰਹਿੰਦੀ ਸੀ, ਪੜ੍ਹਾਈ ਦੇ ਦਬਾਅ ਕਾਰਨ ਜਾਂ ਫਿਰ ਘਰ ਦੇ ਪ੍ਰੈਸ਼ਰ ਪਾਉਂਦੇ ਸਨ, ਕਿਉਂਕਿ ਅਕਸਰ ਇਹ ਵੇਖਿਆ ਜਾਂਦਾ, ਮਤਲਬ ਇਹ ਚੀਜ਼ ਨੋਟਿਸ ਵਿੱਚ ਆਉਂਦੀ ਹੈ ਕਿ ਘਰਦਿਆਂ ਵੱਲੋਂ ਵੀ ਕਾਫੀ ਦਬਾਅ ਪਾਇਆ ਜਾਂਦਾ ਆਪਣੇ ਬੱਚਿਆਂ 'ਤੇ ਕਿ ਤੁਸੀਂ ਪੜ੍ਹਾਈ ਕਰੋ, ਪੜ੍ਹਾਈ ਕਰੋ, ਤੁਸੀਂ ਫਲਾਂ ਨੰਬਰ ਲੈਣੇ ਹੈ, ਵਾਧੂ ਨੰਬਰ ਲੈਣੇ ਹੈ, ਜਿਸ ਕਰਕੇ ਬੱਚੇ ਕਈ ਬੱਚੇ ਇੰਨਾ ਮੈਂਟਲ ਪ੍ਰੈਸ਼ਰ ਨਹੀਂ ਸਹਾਰ ਸਕਦੇ। ਕੋਟਾ ਦੀਆਂ ਕਈਆਂ ਖਬਰਾਂ, ਕਈ ਘਟਨਾਵਾਂ ਵਾਪਰਦੀਆਂ ਜਿੱਥੇ ਜਵਾਕ ਨਿੱਕੀ ਉਮਰੇ ਕੋਟਾ 'ਚ ਜਾ ਕੇ ਪੜ੍ਹਨਾ ਸ਼ੁਰੂ ਕਰ ਦਿੰਦੇ ਨੇ, ਪਰ ਬਾਅਦ 'ਚ ਜਦੋਂ ਦਬਾਅ ਨਹੀਂ ਸਹਾਰ ਸਕਦੇ ਤਾਂ ਉਹਨਾਂ ਨੂੰ ਉੱਥੇ ਸਿਰਫ ਤਾਂ ਬਾਹਰ ਜਿਹੜੀ ਚੀਜ਼ ਨਿਕਲ ਕੇ ਆਉਂਦੀ ਹੈ ਉਹ ਆਉਂਦੀ ਉਹਨਾਂ ਦੀ ਅਰਥੀ, ਕਿਉਂਕਿ ਫਾਹਾ ਲੈ ਲੈਂਦੇ ਨੇ ਜਵਾਕ, ਮੈਂਟਲ ਪ੍ਰੈਸ ਪ੍ਰੈਸ਼ਰ ਘਰਦਿਆਂ ਵੱਲੋਂ ਦਬਾਅ ਨਹੀਂ ਸਹਾਰ ਸਕਦੇ। ਹਾਲਾਂਕਿ ਇਸ ਮਾਮਲੇ ਵਿੱਚ ਕਿਸੇ ਤਰੀਕੇ ਦੇ ਕੋਈ ਬਿਆਨਬਾਜ਼ੀ ਸਾਹਮਣੇ ਨਹੀਂ ਆਈ ਹੈ ਕਿ ਕਿਹੜੇ ਕਾਰਨਾਂ ਕਰਕੇ ਕੁੜੀ ਨੇ ਛੱਡ ਆਪਣਾ ਜੀਵਨ ਲੀਲਾ ਸਮਾਪਤ ਕੀਤੀ ਹੈ। ਇੱਕ ਸਵਾਲ ਮੈਂ ਸਾਡੇ ਸਰੋਤਾ ਸਰੋਤਾਵਾਂ ਤੋਂ ਵੀ ਪੁੱਛਣਾ ਚਾਹਾਂਗਾ ਜਿਹੜੇ ਪੂਰੀ ਚੀਜ਼ ਸੁਣਦੇ ਪਏ ਨੇ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਅਜਿਹੀ ਕਿਹੜੀ ਗੱਲ ਰਹੀ ਹੋਣੀ ਹੈ ਕਿ ਕੀ ਵਾਕਈ ਮਾਪੇ ਆਪਣੇ ਜਵਾਕਾਂ 'ਤੇ ਦਬਾਅ ਪਾਉਂਦੇ ਨੇ ਕਿ ਜਾਂ ਫਿਰ ਜਵਾਕ ਹੀ ਅੱਜ ਕੱਲ੍ਹ ਦੇ ਇੰਨੇ ਕੋਮਲ ਨੇ, ਇੰਨੇ ਸੈਂਸਿਟਿਵ ਨੇ ਕਿ ਉਹ ਹਲਕਾ ਫੁਲਕਾ ਪ੍ਰੈਸ਼ਰ ਵੀ ਸਹਾਰ ਨਹੀਂ ਸਕਦੇ? ਤੁਸੀਂ ਇਸ ਪੂਰੇ ਮਾਮਲੇ ਵਿੱਚ ਕੀ ਸੋਚਦੇ ਹੋ? ਆਪਣੇ ਵਿਚਾਰ ਸਾਨੂੰ ਜ਼ਰੂਰ ਦੱਸੋ।